ਜੀ ਸਤਿ ਸ਼੍ਰੀ ਅਕਾਲ, ਕੀ ਨਾਂ ਤੁਹਾਡਾ?
ਕਾਲਾ ਜੀ।
ਅ, ਕਾਲਾ ਜੀ, ਇਹ ਦੱਸੋ ਵੀ ਜਿਹੜੀ ਇਹ ਬੰਨ ਨੂੰ ਅ, ਆਪਣਾ ਦਰਿਆ ਨੂੰ ਬੰਨ ਲਾਇਆ ਜਾ ਰਿਹਾ ਹੈ, ਕਿੰਨੇ ਕੁ ਦਿਨ ਤੋਂ ਕੰਮ ਚੱਲ ਰਿਹਾ ਹੈ?
ਕਈ ਦਿਨਾਂ ਤੋਂ ਚੱਲ ਰਿਹਾ ਸਰ।
ਕਈ ਦਿਨਾਂ ਤੋਂ ਕੰਮ ਚੱਲ ਰਿਹਾ ਹੈ, ਪਰ ਮੈਂ ਇੱਥੇ ਦੇਖ ਰਿਹਾ ਹਾਂ ਕਿ ਕੰਮ ਤਾਂ ਬਹੁਤ ਵਧੀਆ ਚੱਲ ਰਿਹਾ, ਬਹੁਤ ਹੀ ਜ਼ੋਰਾਂ ਸ਼ੋਰਾਂ ਨਾਲ ਚੱਲ ਕਰ ਰਿਹਾ ਹੈ ਤੇ ਅ, ਨਰੇਗਾ ਵਾਲੇ ਤੇ ਹੋਰ ਬਹੁਤ ਸਾਰੇ ਜਿਹੜੇ ਇੱਥੇ ਅ, ਪਿੰਡ ਦੇ ਵਰਕਰ ਨੇ ਜਾਂ ਪਿੰਡ ਵਾਲੇ, ਉਹ ਸਾਰੇ ਇਕੱਠੇ ਹੋ ਕੇ ਬੰਨ ਨੂੰ ਇਹ ਲਾ ਰਹੇ ਆ।
ਹਾਂਜੀ ਹਾਂਜੀ।
ਪਰ ਤੁਹਾਨੂੰ ਅ, ਪ- ਸਰਪੰਚਾਂ ਵੱਲੋਂ, ਪੰਚਾਇਤਾਂ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਵੀ ਸੇਫਟੀ ਕੁਝ ਮਿਲੀ?
ਨਹੀਂ ਮਿਲਿਆ ਸਰ।
ਸੇਫਟੀ ਬਿਲਕੁਲ ਨਹੀਂ ਹੈਗੀ।
ਨਾ ਜੀ, ਨਾ ਜੀ।
ਜੇ ਤੁਹਾਨੂੰ ਪੈਰਾਂ ਦੀ ਗੱਲ ਕਰੀ ਤਾਂ ਪੈਰਾਂ ਵਿੱਚ ਤੁਹਾਡੇ ਬਿ- ਬਿਲਕੁਲ ਸੇਫਟੀ ਬੂਟ ਹੋਣੇ ਚਾਹੀਦੇ ਆ, ਅ, ਕੰਡੇ ਹੁੰਦੇ ਆ ਤੇ ਬਹੁਤ ਕਿਤੇ ਅ, ਮੇਖਾਂ ਜਾਂ ਕੁਝ ਵੀ ਹੋ ਸਕਦਾ ਹੈ। ਸੇਫਟੀ ਬੈਲਟ ਜਾਂ ਕੁਝ ਇੱਥੇ ਰੀਲਿੰਗ ਤੱਕ ਵੀ ਲਗਾਈ ਗਈ ਹੈਗੀ ਆ, ਕਿਉਂ ਸਭ ਤੋਂ ਪਹਿਲਾਂ ਕੀ ਹੋਣਾ ਹੈ, ਰੀਲਿੰਗ ਹੋਣੀ ਚਾਹੀਦੀ ਹੈ ਕਿ ਅਗਰ ਕਿਸੇ ਦਾ ਪੈਰ ਤਿਲਕ ਜਾਂਦਾ ਤਾਂ ਜਾਊਗਾ ਕਿੱਥੇ?
ਜਾਊਗਾ ਸਰ, ਪਾਣੀ 'ਚ ਜਾਊਗਾ ਜੀ।
ਪਾਣੀ ਜਾਊਗਾ ਸਿੱਧਾ।
ਹਾਂਜੀ।
ਤੇ ਉਸ ਵਾਸਤੇ ਤੁਸੀਂ ਮੰਗ ਕਰੀ ਉਹਦੇ ਨਾਲ?
ਮੰਗ ਕਿਹਨੂੰ ਨਾ, ਠੇਕੇਦਾਰ ਨੂੰ ਸਰ।
ਠੇਕੇਦਾਰ ਨੂੰ ਬੋਲਿਆ ਸੀ ਤੁਸੀਂ?
ਠੇਕੇਦਾਰ ਸੀ ਕੀ ਕਹਿੰਦੇ, ਲੈ ਕੇ ਖੜਾ ਕੇ ਕਹਿੰਦਾ ਬੁਰੇ ਭਰਨੇ ਆ, ਸਾਨੂੰ ਕਿਹੜਾ ਵੀ ਇੱਦਾਂ ਦਾ ਕੰਮ ਜੀ।
ਠੀਕ ਆ, ਤੇ ਉਹਦੇ ਵਿੱਚ ਮਤਲਬ ਅ, ਠੇਕੇਦਾਰ ਨੇ ਕੀ ਜਵਾਬ ਦਿੱਤਾ ਫਿਰ ਉਲਟਾ?
ਸਾਰੇ ਅਸੀਂ ਜਾ ਕੇ ਭੱਜ ਜਾ ਨਹੀਂ ਸਕੇ।
ਦੇਖੋ, ਖਤਰੇ ਵਾਲਾ ਤਾਂ ਸ਼ਰੇਆਮ ਦਿਖ ਰਿਹਾ।
ਕੰਮ ਸਰ ਜੀ, ਉਹਨੂੰ ਪਰ ਨਿਕਲ ਕੇ ਇੱਥੇ ਜਾ ਕੇ ਖੜੂਗਾ ਬੰਦਾ।
ਆ ਤੁਸੀਂ ਵੇਖ ਸਕਦੇ ਹੋ, ਅਗਰ ਇੱਥੋਂ ਅ, ਇਹਨਾਂ ਨੇ ਬੰਦੇ ਨੇ ਉਤਰਨਾ ਹੁੰਦਾ ਹੈ, ਅਗਰ ਕਿਸੇ ਦਾ ਪੈਰ ਤਿਲਕ ਜਾਂਦਾ ਹੈ ਤਾਂ ਸਿੱਧਾ ਦਰਿਆ ਦੇ ਵਿੱਚ ਜਾਣਾ ਹੈ। ਇਹ ਸਤਲੁਜ ਦਰਿਆ ਜਿਹੜਾ ਹੈਗਾ ਰੋਪੜ ਦੇ ਨਾਲ ਜਾ ਕੇ ਮਿਲਦਾ ਹੈ ਤੇ ਇਹੀ ਪਾਣੀ ਜਿਹੜਾ ਹੈ ਉਹ ਪਾਕਿਸਤਾਨ ਨੂੰ ਜਾ ਕੇ ਮਿਲਦਾ ਹੈ। ਪਰ ਅ, ਤੁਸੀਂ ਵੇਖ ਸਕਦੇ ਹੋ, ਸੇਫਟੀ ਦੇ ਮਾਮਲੇ 'ਮਾ ਜਿਹੜਾ ਉਹ ਠੇਕੇਦਾਰ ਬਿਲਕੁਲ ਨਾਕਾਮ ਨਜ਼ਰ ਆ ਰਿਹਾ। ਤੇ ਇੱਧਰ ਜਿੰਨੇ ਵੀ ਨੇ ਉਹ ਨਰੇਗਾ ਵਾਲੇ ਹੈ, ਜੋ ਇਹਨਾਂ ਤੋਂ ਕੰਮ ਬੰਨ ਨੂੰ, ਦਰਿਆ ਨੂੰ ਜਿਹੜਾ ਬੰਨ ਲਾਉਣ ਵਾਸਤੇ ਸਾਰਿਆਂ ਨੂੰ ਬੁਲਾਇਆ ਗਿਆ ਹੈ। ਪਰ ਸੇਫਟੀ ਦੇ ਮਾਮਲੇ ਮੈਂ ਦੇਖੀ ਤਾਂ ਪੰਚਾਇਤਾਂ ਹੋਣ ਚਾਹੇ ਸਰਕਾਰਾਂ ਹੋਣ, ਪਰ ਇਹਨਾਂ ਦੀ ਜਾਨ ਦੀ ਕੀਮਤ ਜਿਹੜੀ ਹੈ ਉਹ ਬਿਲਕੁਲ ਜ਼ੀਰੋ ਹੈ ਤੇ ਕਿਸੇ ਨੇ ਵੀ ਹੁਣ ਤੱਕ ਇਹ ਗੱਲ ਨਹੀਂ ਕਰੀ। ਆ ਤੁਹਾਨੂੰ ਵਿਖਾ ਰਹੇ ਹਾਂ, ਅ, ਬੰਨ ਜਿਹੜਾ ਹੈ ਉਹ ਲ- ਲਗਾਤਾਰ ਲਗਾਇਆ ਜਾ ਰਿਹਾ, ਪਰ ਸੇਫਟੀ ਦੇ ਮਾਮਲੇ ਵਿੱਚ ਇੱਕ ਵੀ ਰੱਤੀ ਭਰ ਕੋਈ ਐਸਾ ਅ, ਸਾਧਨ ਨਹੀਂ ਦਿਖਿਆ ਹੈਗਾ ਜੋ ਕਿ ਅ, ਇਹਨਾਂ ਨੂੰ ਅਗਰ ਪੈਰ ਤਿਲਕ ਜਾਂਦਾ ਕਿਸੇ ਦਾ ਵੀ, ਉਸ ਦਾ ਦਰਿਆ ਦੇ ਵਿੱਚ ਜਾਣਾ ਹੈ। ਇਹ ਤਿਲਕਣਬਾਜੀ ਅ, ਤੁਸੀਂ ਦੇਖ ਰਹੇ ਹੋ ਬਿਲਕੁਲ ਅ, ਥੈਲੇ ਨੂੰ ਉੱਪਰ ਤੋਂ ਗੇਰਿਆ ਜਾ ਰਿਹਾ ਤੇ ਉਸ ਤੋਂ ਬਾਅਦ ਇਹ ਵੱਡੇ ਵੱਡੇ ਬੋਰੇ ਆ ਜਿਹੜੇ ਉਹ ਭਰ ਕੇ ਇਸ ਬੰਨ ਨੂੰ ਲਗਾਇਆ ਜਾ ਰਿਹਾ। ਬੰਨ ਲਗਾਇਆ ਜਾ ਰਿਹਾ ਹੈ।
ਹਾਂਜੀ।
ਇਹ ਥੈਲੇ ਜਿਹੜੇ ਆ ਤਿਲਕ ਆਪਾਂ ਉੱਪਰ ਤੋਂ ਭਰ ਕੇ ਗੇਰ ਦਿੰਦੇ ਆ ਨੀਚੇ, ਪਰ ਕੋਈ ਬੰਦੇ ਦਾ ਪੈਰ ਤਿਲਕ ਜਾਂਦਾ, ਉਹਦੀ ਸੇਫਟੀ ਲਈ ਇਹਨਾਂ ਲਈ ਕੀ, ਅ, ਨਰੇਗੇ ਵਾਲਿਆਂ ਲਈ ਕੀ ਹੈ, ਕੀ ਕਰ ਰਹੇ ਤੁਸੀਂ?
ਸਾਡੇ ਅੰਡਰ ਆਏ ਨੇ, ਜਈਆਂ ਨੂੰ ਪੁੱਛ ਲਓ, ਜਈ ਹੈਗੇ ਇੱਥੇ।
ਤੋ ਅ, ਤੁਸੀਂ ਮੇਟ ਹੋ, ਤੁਸੀਂ ਇਹ ਗੱਲ ਕਿ ਜੇਈ ਨੂੰ ਕਿਉਂ ਨਹੀਂ ਬੋਲੀ? ਹੁਣ ਬੋਲੀ ਤੁਸੀਂ ਇਹ ਗੱਲ?
ਉਹ ਤਾਂ ਜਈ ਥੱਲੇ ਜਾਣੇ ਦਿੰਦੇ ਇਹਨਾਂ ਨੂੰ, ਨਰੇਗਾ ਵਾਲਿਆਂ ਨੂੰ ਜਾਣੇ ਨੀ ਦਿੰਦੇ ਥੱਲੇ ਜੀ।
ਤੇ ਜਿਹੜੇ ਬੰਦੇ ਨੀਚੇ ਖੜੇ ਉਹ ਕੌਣ ਆ?
ਉਹ ਤਾਂ ਲੇਬਰ ਵਾਲੇ ਲੈਂਦੇ ਵੀ ਜੀ, ਨਹੀਂ ਹੋਰ।
ਲੇਬਰ ਵਾਲਿਆਂ ਦੀ ਜਾਨ ਦੀ ਕੋਈ ਕੀਮਤ ਹੈ ਨਹੀਂ ਆ?
ਸਾਰਾ ਹੀ ਨਹੀਂ ਕੀਤਾ ਵਾ ਇੰਤਜ਼ਾਮ ਕੀਤਾ ਬਾਪੇ ਉਹਨਾਂ ਨੂੰ ਪਤਾ ਜੀ।
ਹਾਂ, ਉਹ ਤਾਂ ਸ਼ਰੇਆਮ ਤਸਵੀਰਾਂ ਹੀ ਦਿਖ ਰਹੀਆਂ, ਸਾਡੀ ਵੀਡੀਓ ਕਵਰ ਹੋ ਚੁੱਕੀ ਵੀ ਆ, ਉੱਥੋਂ ਦੇ ਨਜ਼ਰ ਆਉਂਦੇ ਤਾਂ ਕੋਈ ਵੀ ਰੀਲਿੰਗ ਜਿਹੜੀ ਉਹ ਨਹੀਂ ਲਗਾਈ ਗਈ ਤੇ ਇਹਨਾਂ ਨੂੰ ਸੇਫਟੀ ਬੈਲਟਾਂ ਤੱਕ ਨਹੀਂ ਦਿੱਤੀਆਂ ਗਈਆਂ, ਕੋਈ ਰੱਸਾ ਨਹੀਂ ਲਗਾਇਆ ਗਿਆ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜਈਆਂ ਦੇ ਲੈ ਲਓ ਨਾ ਰਿਪੋਰਟ, ਅਸੀਂ ਤਾਂ ਤੁਹਾਡੇ ਵਰਗੇ ਹੀ ਹਾਂ।
ਕੋਈ।
ਗੱਲ ਜੇਈ, ਸਰਪੰਚ ਜਾਂ ਪੰਚਾਂ ਦੀ ਜਾਂ ਮੀਟਰ ਮੇਟ ਦੀ ਨਹੀਂ ਹੈ, ਗੱਲ ਹੈ ਸੇਫਟੀ ਦੀ। ਤੇ ਅਗਰ ਕਿਸੇ ਦਾ ਪੈਰ ਤਿਲਕ ਜਾਂਦਾ ਏ ਤਾਂ ਉਹ ਕੌਣ ਜ਼ਿੰਮੇਵਾਰ ਹੈ? ਤੇ ਉੱਥੇ ਕੋਈ ਸਰਕਾਰ ਸਰਕਾਰੀ ਨੁਮਾਇੰਦਾ ਜਿਹੜਾ ਹੈ ਉਹ ਮੌਕੇ ਤੇ ਨਜ਼ਰ ਨਹੀਂ ਆਉਂਦਾ। ਐਡਾ ਵੱਡਾ ਕੰਮ ਚੱਲ ਰਿਹਾ ਹੈ, ਪਰ ਜੇ ਦੇਖਿਆ ਜਾਵੇ ਅੱਗੇ ਅ, ਕੋਈ ਨਾ ਕੋਈ ਰੱਸੇ ਰੱਸਾ ਬੰਨ੍ਹ ਕੇ ਕਿਸੇ ਨੂੰ ਅ, ਨੀਚੇ ਉਤਰਨੇ ਵਾਸਤੇ ਜਾਂ ਚੜ੍ਹਨ ਵਾਸਤੇ ਕੁਝ ਲਾਇਆ ਵਾ ਹੋਵੇ ਤਾਂ ਬੰਦਾ ਨੀਚੇ ਉਤਰ ਸਕਦਾ ਬੜੇ ਪਿਆਰ ਦੇ ਨਾਲ। ਪਰ ਅ, ਦੇਖਣ ਵਿੱਚ ਤਸਵੀਰਾਂ ਕਦੇ ਵੀ ਝੂਠ ਨਹੀਂ ਬੋਲਦੀਆਂ, ਤੁਹਾਡੇ ਬਿਲਕੁਲ ਸਾਹਮਣੇ ਹੈ। ਤੇ ਆਪਣੇ ਕਮੈਂਟਾਂ ਵਿੱਚ ਇਹ ਦੱਸਣਾ ਹੈ ਕਿ ਸੇਫਟੀ ਚਾਹੀਦੀ ਕਿ ਨਹੀਂ ਚਾਹੀਦੀ। ਇਹ ਸੇਫਟੀ ਦੇ ਮਾਮਲੇ 'ਮਾ ਤੁਹਾਡਾ ਕੋਈ ਆਪਣਾ ਵੀ ਹੋ ਸਕਦਾ ਹੈ, ਤੁਹਾਡਾ ਕੋਈ ਆਪਣਾ ਰਿਸ਼ਤੇਦਾਰ ਵੀ ਇੱਥੇ ਬੰਨ੍ਹ ਦੇ ਉੱਪਰ ਕੋਈ ਹੋ ਸਕਦਾ ਹੈ। ਅਸੀਂ ਕੀ ਕਰਦੇ ਹਾਂ? ਸਾਡਾ ਤਾਂ ਇੱਕ ਗੱਲ ਹੈ ਕਿ ਬਸ ਵੀਡੀਓ ਵੇਖੀ ਤੇ ਅੱਗੇ ਸਪਿਟ ਕਰਕੇ ਅ, ਅੱਗੇ ਕਰਤੀ। ਆਪਣੇ ਕਮੈਂਟ ਜ਼ਰੂਰ ਦੇਣੇ ਹੈ।